ਦੋਸਤੋ, ਤੁਸੀਂ ਜੁੜੇ ਹੋ Public Samana news channel ਨਾਲ ਤੇ ਅਸੀਂ ਪਹੁੰਚੇ ਹਾਂ ਅੱਜ ਸਮਾਣਾ ਦੇ ਬੱਸ ਸਟੈਂਡ ਦੇ ਬਾਹਰ, ਕਿਉਂਕਿ ਬੱਸ ਸਟੈਂਡ ਦੀ ਤੁਹਾਨੂੰ ਜਿਹੜੀ ਤਸਵੀਰ ਆ ਅਸੀਂ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ 4 ਸਾਲ ਹੋ ਚੁੱਕੇ ਨੇ ਲਗਭਗ ਸਰਕਾਰ ਬਣੇ ਨੂੰ, ਪਰ ਹਾਲੇ ਤੱਕ ਸਮਾਣਾ ਸ਼ਹਿਰ ਦੇ ਵਿੱਚ ਜਿਹੜੀ 1 ਰੁਪਏ ਦੀ ਵੀ ਜਿਹੜੀ ਗ੍ਰਾਂਟ ਹੈ ਸੜਕਾਂ ਦੇ ਉੱਤੇ ਨਹੀਂ ਖਰਚੀ ਗਈ। ਕਹਿੰਦੇ 25 25 50 ਸਾਨੂੰ ਸਰਕਾਰ ਦੇ ਵਿਕਾਸ ਲੱਭ ਕੇ ਕਿੱਥੇ ਦਿਖਾ, ਪਰ ਸਮਾਣਾ ਦੇ ਵਿੱਚ ਜਿਹੜੇ ਸਰਕਾਰ ਦੇ ਹਾਲਾਤ ਨੇ ਦਿਨ ਪਰ ਦਿਨ ਬੱਤਰ ਹੁੰਦੇ ਦਿਖਾਈ ਦਿੰਦੇ ਨੇ। ਤਾਂ ਦੂਜੇ ਪਾਸੇ ਇੱਕ ਬੱਸ ਵੀ ਜਿਹੜੀ ਆ ਰਹੀ ਹੈ, ਉਸ ਦੀ ਵੀ ਤੁਹਾਨੂੰ ਜਿਹੜੀ ਤਸਵੀਰ ਸਾਂਝੀ ਕਰ ਰਹੇ ਕਿ ਕਿੰਨੇ ਕਿੰਨੇ ਕੁ ਜਿਹੜੇ ਇਸ ਬੱਸ ਸਟੈਂਡ ਦੇ ਬਾਹਰ ਖੱਡੇ ਪਏ ਹੋਏ ਨੇ। ਤਾਂ ਲੋਕ ਵੀ ਜਿਹੜੇ ਲਗਾਤਾਰ ਪਰੇਸ਼ਾਨ ਹੁੰਦੇ ਦਿਖਾਈ ਦਿੰਦੇ ਨੇ। ਤਾਂ ਲਗਾਤਾਰ ਜਿਹੜੀਆਂ ਸਰਕਾਰ ਦੀਆਂ ਨਲਾਇਕਾਂ ਨੇ ਅਸੀਂ Public Samana news ਦੇ ਉੱਤੇ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਅਕਸਰ ਲੋਕਾਂ ਵੱਲੋਂ ਕਿਹਾ ਜਾਂਦਾ ਕਿ ਸਾਡੀ ਸਰਕਾਰ ਦੇ ਜਿਹੜੇ ਕੁਝ ਚਮਚੇ ਨੇ ਉਹਨਾਂ ਵੱਲੋਂ ਹੀ ਜਿਹੜੀ ਇਹ ਸਰਕਾਰ ਦੀ ਤਾਰੀਫ ਬੇਸ਼ੱਕ ਕੀਤੀ ਜਾਂਦੀ ਹੈ, ਪਰ ਦੂਜੇ ਪਾਸੇ ਬੱਸ ਸਟੈਂਡ ਦੇ ਹਾਲਾਤ ਜਿਹੜੇ ਨੇ ਇੰਨੇ ਕੁ ਮਾੜੇ ਨੇ। ਤੁਹਾਨੂੰ ਅਸੀਂ ਬੱਸ ਸਟੈਂਡ ਦੇ ਨਹੀਂ ਕਹਿੰਦੇ, ਇਸ ਬੱਸ ਸਟੈਂਡ ਤੋਂ ਲੈ ਕੇ ਸਮਾਣਾ ਦੇ ਸ਼ਨੀ ਮੰਦਿਰ ਤੱਕ ਜਿਹੜੀ ਇਹ ਸੜਕ ਦੇ ਹਾਲਾਤ ਨੇ ਇੰਨੇ ਕੁ ਮਾੜੇ ਨੇ। ਜੇ ਗੱਲ ਕਰੀਏ ਤਾਂ ਇਸ ਰੋਡ ਦੇ ਉੱਤੇ 3 ਤੋਂ 4 ਜਿਹੜੇ ਹਸਪੀਟਲ ਵੀ ਪੈਂਦੇ ਨੇ। ਜਦੋਂ ਮਹਿੰਗੇ ਇਲਾਜਾਂ ਦੇ ਲਈ ਲੋਕ ਜਦੋਂ ਇੱਥੇ ਆਉਂਦੇ ਨੇ ਤਾਂ ਉਦੋਂ ਵੀ ਲੋਕ ਜਿਹੜੇ ਨੇ ਪਰੇਸ਼ਾਨ ਹੁੰਦੇ ਨੇ। ਪਰ ਇਸ ਸੜਕ ਦੇ ਉੱਤੋਂ ਕਈ ਲੋਕ ਜਿਹੜੇ ਨੇ ਨਾਲ ਹੀ ਕੁਝ ਦੂਰੀ ਦੇ ਉੱਤੇ ਜਿਹੜਾ ਸ਼ਮਸ਼ਾਨ ਘਾਟ ਵੀ ਲੰਘਦਾ ਹੈ। ਕਈ ਲੋਕਾਂ ਦੀਆਂ ਜਿਹੜੀਆਂ ਦਿਨ ਦੇ ਵਿੱਚ ਉਰੋਂ ਜਿਹੜੀਆਂ ਨੇ ਬੋਡੀਆਂ ਤੱਕ ਵੀ ਹਸਪੀਟਲ ਦੇ ਵਿੱਚ ਨਾਲ ਉੱਥੇ ਜਾਂਦੀਆਂ ਨੇ। ਤਾਂ ਫਿਰ ਵੀ ਇਸ ਰੋਡ ਦੇ ਉੱਤੇ ਜਿਹੜਾ ਹਾਲਾਤ ਇੰਨੇ ਕੁ ਮਾੜੇ ਨੇ, ਉਰੇ ਦੇ ਦੁਕਾਨਦਾਰ ਵੀ ਸਾਡੇ ਕੋਲ ਆ ਰਹੇ ਨੇ, ਸਾਨੂੰ ਦੇਖ ਕੇ ਗੱਲਬਾਤ ਕਰਦੇ ਆ ਅਸਲ ਦੇ ਵਿੱਚ ਏਜੰਡਾ ਕੀ ਹੈ, ਕਿਉਂਕਿ ਇੰਨੇ ਕੁ ਜ਼ਿਆਦਾ ਲੋਕ ਜਿਹੜੇ ਪਰੇਸ਼ਾਨ ਨੇ। ਤਾਂ ਦੂਜੇ ਪਾਸੇ ਤੁਹਾਨੂੰ ਤਸਵੀਰ ਜਿਹੜੀ ਹੈ ਅਸੀਂ ਲਗਾਤਾਰ ਸਾਂਝੀ ਕਰ ਰਹੇ ਹਾਂ, ਇੱਥੇ ਦੇ ਹਾਲਾਤ ਜਿਹੜੇ ਨੇ ਕੀ ਨੇ, ਤਾਂ ਗੱਲਬਾਤ ਕਰ ਲੈਂਦੇ ਹਾਂ ਕਿਉਂਕਿ ਉਰੇ ਦੁਕਾਨਦਾਰ ਵੀ ਆ ਚੁੱਕੇ ਨੇ। ਹਾਂਜੀ ਭਾਜੀ, ਕੀ ਕਹੋਗੇ ਜੀ, ਕੀ ਨਾਮ ਹੈ ਤੁਹਾਡਾ?
ਹਰੀਸ਼ ਕੁਮਾਰ ਜੀ।
ਰਿਸ਼ੂ ਜੀ, ਹਾਲਾਤ ਕੀ ਨੇ ਤੁਹਾਡੀਆਂ ਉਰੇ ਦੁਕਾਨਾਂ ਨੇ?
ਬਹੁਤ ਬੁਰਾ ਹਾਲ ਹੈ ਇੱਥੇ ਜੀ, ਮਿੱਟੀ ਉੱਡ ਪਾਗਲ ਹੋ ਗਿਆ ਇਸ ਟਾਈਮ। ਅਸੀਂ ਘੱਟੋ ਘੱਟ ਦੋ ਵਾਰ ਪਹਿਲਾਂ ਵੀ ਮਤਲਬ ਕੀ ਗੱਲ ਹੋ ਚੁੱਕੀ ਹੈ, ਔਰ ਕਹਿੰਦੇ ਨੇ ਬਣਵਾ ਦਿੰਦੇ ਹਾਂ, ਮੁੜ ਕੇ ਬਣਾਉਂਦਾ ਕੋਈ ਨਹੀਂ। ਮਿੱਟੀ ਦੇਖੋ ਤੁਸੀਂ, ਆਹ ਦੇਖੋ ਕੀ ਹਾਲਾਤ, ਅੱਗੇ ਕਿੰਨੇ ਦੇਖ ਲਓ ਕੀ ਹਾਲਾਤ।
ਨਹੀਂ, ਜਦੋਂ ਮੀਂਹ ਮੂੰਹ ਆਉਂਦਾ ਉਦੋਂ ਦਿਖਦੀਆਂ ਨੇ ਸੜਕਾਂ?
ਕੁਛ ਨਹੀਂ ਦਿਖਦਾ ਜੀ, ਕੁਛ ਨਹੀਂ ਦਿਖਦਾ ਜੀ। ਇਹ ਨਹੀਂ ਪਤਾ ਖੱਡਾ ਕਿੱਥੇ ਰੋਡ ਦੇ ਉੱਤੇ।
ਪਹਿਲਾਂ ਧਰਨਾ ਵੀ ਲਾਇਆ ਸੀ ਤੁਸੀਂ?
ਦੋ ਵਾਰ ਲਾ ਚੁੱਕੇ ਜੀ।
ਕੋਈ ਗੱਲਬਾਤ ਨਹੀਂ ਹੋਈ?
ਕੁਛ ਨਹੀਂ। ਉਸ ਦਿਨ
ਅਸਲ ਦੇ ਵਿੱਚ ਏਜੰਡਾ ਕੀ, ਕਹਿੰਦੇ ਕੀ ਨੇ ਇਹ?
ਰੱਬ ਹੀ ਜਾਣਦਾ, ਦੇਖੋ ਹੁਣ ਇਹਨਾਂ ਨੂੰ ਪਤਾ ਹੋਣਾ। ਈਓ ਸਾਹਿਬ ਆਏ ਸੀਗੇ ਜੀ, ਕਹਿੰਦੇ ਹਫਤੇ ਬਣਾ ਦਾਂਗੇ। ਮੈਂ ਉਹ ਗੱਲ ਨੂੰ ਮੈਂ ਕਿਹਾ 3 ਤੋਂ 4 ਮਹੀਨੇ ਹੋ ਗਏ ਜੀ।
ਨਹੀਂ, ਜਦੋਂ ਧਰਨਾ ਲਾਇਆ ਸੀ ਉਦੋਂ ਐਸਪੀ ਭਾਦਵ ਚੌਧਰੀ ਵੀ ਆਏ ਸੀ।
ਹਾਂ, ਉਸ ਦਿਨ ਆਏ ਸੀਗੇ, ਫਿਰ ਉਹਨਾਂ ਨੇ ਜਿਹੜੇ ਸਮਾਣੇ ਦੇ ਆਪਣੇ ਈਓ ਸਾਹਿਬ ਨੇ ਉਹਨਾਂ ਨੂੰ ਕਹਿਤਾ ਸੀਗਾ, ਫਿਰ ਉਸ ਤੋਂ ਬਾਅਦ ਕੋਈ ਸੁਣਵਾਈ ਹੋਈ ਨਹੀਂ ਜੀ।
ਅੱਛਾ, ਹਾਂਜੀ, ਤੁਸੀਂ ਕੀ ਕਹੋਗੇ ਜੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਮਾਣੇ ਦੇ ਹਾਲਾਤ ਦੇਖ ਕੇ ਜੀ ਇਸ ਤਰ੍ਹਾਂ ਲੱਗਦਾ ਵੀ ਸਮਾਣਾ ਇੰਡੀਆ ਦਾ ਜਾਂ ਪੰਜਾਬ ਦਾ ਹਿੱਸਾ ਨਾ ਹੋਵੇ ਜੀ। ਐਮਐਲਏ ਦਾ ਸ਼ਹਿਰ ਹੋਵੇ, ਸੜਕਾਂ ਦਾ ਇਹ ਹਾਲ ਹੋਵੇ, ਦੁਰ ਫਿੱਟੇ ਮੂੰਹ ਐਸੀ ਸਰਕਾਰ ਦੇ ਜੀ। ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ। ਸਾਰਾ ਦਿਨ ਇੱਥੋਂ ਲੰਘਦੇ ਨੇ, ਅੱਖਾਂ ਮੀਚ ਕੇ ਲੰਘ ਜਾਂਦੇ ਨੇ।
ਜੋੜਾ ਮਾਜਰਾ ਸਾਹਿਬ ਉਰੋਂ ਲੰਘਦੇ ਨਹੀਂ?
ਜੋੜਾ ਮਾਜਰਾ ਸਾਹਿਬ ਜਿੱਤਣ ਤੋਂ ਪਹਿਲਾਂ ਜੀ ਅਸੀਂ ਨਾਲ ਹੁੰਦੇ ਤੇ ਜੀ ਇਹਨਾਂ ਦੇ। ਇਹ ਬੋਰੀ ਨਾ ਗੱਡੀ 'ਚ ਰੱਖਿਆ ਕਰਦੇ ਸੀ।
ਕਾਹਦੀ?
ਧਰਨਾ ਲਾਉਣ ਵਾਸਤੇ।
ਅੱਛਾ।
ਹੁਣ ਦੇਖ ਲਓ ਵੀ ਇਹਨਾਂ ਨੂੰ ਕੁਝ ਵੀ ਨਹੀਂ ਦਿਖਦਾ। ਹੁਣ ਆਪਣੀ ਸਰਕਾਰ ਵਿਰੁੱਧ ਬੈਠਣ ਧਰਨਾ ਲਾਉਣ, ਅਸੀਂ ਇਹਨਾਂ ਦੇ ਮੂਹਰੇ ਨਾਲ ਬੈਠਾਂਗੇ ਜੀ। ਆ ਬੱਸਾਂ ਨੇ ਸਾਰੀਆਂ ਬਾਹਰ ਦੀ ਜਾਂਦੀਆਂ ਨੇ। ਘੱਗਾ ਰੋਡ ਦੇਖ ਲਓ ਜੀ, ਬਣਨ ਤੋਂ ਪਹਿਲਾਂ ਟੁੱਟ ਗਈ ਜੀ, ਇੰਨਾ ਉਹਦੇ ਵਿੱਚ ਘਪਲਾ ਕੀਤਾ ਇਹਨਾਂ ਨੇ। ਅਸੀਂ ਬੇਨਤੀ ਕਰਦੇ ਹਾਂ ਵੀ ਇਹ ਸੜਕ ਬਣਾਓਗੇ ਤਾਂ ਚੱਜ ਦੀ ਬਣਾਇਓ, ਘੱਗਾ ਰੋਡ ਵਾਲਾ ਹਾਲ ਨਾ ਕਰਿਓ, ਜਗ੍ਹਾ ਜਗ੍ਹਾ ਤੋਂ ਟੁੱਟ ਵੀ ਗਈ ਜੀ ਉਹ।
ਕਹਿਣ ਦਾ ਮੈਂ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ।
ਗੁੰਮਰਾਹ ਕੀਤਾ ਜਾਂਦਾ ਜੀ, ਪੈਸੇ ਨਹੀਂ ਲਾਏ ਜਾਂਦੇ, ਮਿੱਟੀ ਵੀ ਨਹੀਂ ਲਾਈ ਜਾਂਦੀ ਜੀ, ਕੋਰਾ ਝੂਠ ਏ ਥੱਪਿਆ ਜਾਂਦਾ ਜੀ।
ਉਰੇ ਬੈਠਣਾ ਕਿੰਨਾ ਕੁ ਔਖਾ ਹੈ ਤੁਹਾਨੂੰ ਦੁਕਾਨਾਂ ਤੇ?
ਉਰੇ ਬਹਿ ਕੇ ਦੇਖੋ ਜੀ, ਗੇਟ ਤੇ ਇਹਨਾਂ ਨੂੰ ਕਹੋ ਗਿਣਤੀ ਕਰੋ ਵੀ 15 ਬੰਦੇ ਰੋਜ਼ ਸਮਾਣੇ 'ਚ ਡੈਥਾਂ ਹੋ ਰਹੀਆਂ ਨੇ ਜੀ, 15। ਕਹਿਣਾ ਸੌਖਾ ਹੈ, ਮੈਂ ਮੜੀਆਂ ਦੇ ਵਿੱਚ ਦੀ ਲੰਘਿਆ ਜੀ, ਰੋਣ ਨਿਕਲਿਆ ਆ ਜੀ। ਜਿਨ੍ਹਾਂ ਦੇ ਆਪਦੇ ਬੰਦੇ ਮਰਦੇ ਨੇ, ਉਹਨਾਂ ਦੇ ਹਾਲਾਤ ਪੁੱਛ ਕੇ ਦੇਖੋ, ਕਿਉਂਕਿ ਸਮਾਣਾ ਨਰਕ ਤੋਂ ਵੀ ਜ਼ਿਆਦੇ ਹਾਲਾਤ ਖਰਾਬ ਨੇ ਜੀ ਸਮਾਣੇ ਦੇ। ਇੱਥੇ ਸਮਾਣੇ 'ਚ ਰਹਿਣਾ ਸਮਝ ਲਓ ਜਿਉਂਦੇ ਨਰਕ 'ਚ ਰਹਿ ਰਹੇ ਹਾਂ ਅਸੀਂ ਜੀ। ਇਹ ਨਹੀਂ ਹੋਈ ਜੀ, ਮੱਛਰ ਘਰ ਘਰ ਹੋ ਰਿਹਾ ਜੀ, ਡੇਂਗੂ ਨਾਲ ਇੰਨੀਆਂ ਮੌਤਾਂ ਹੋ ਰਹੀਆਂ ਨੇ। ਸੋ ਇਹਨਾਂ ਨੇ ਤਾਂ ਬੇਸ਼ਰਮੀ ਦੀ ਹੱਦ ਤੋੜਤੀ ਹੈ ਸਰਕਾਰ ਨੇ। ਸਾਨੂੰ ਬਹੁਤ ਆਸ ਸੀ ਵੀ ਇਹ ਸਰਕਾਰ ਕੁਝ ਕਰੂਗੀ, ਪਰ ਇਹਨਾਂ ਨੇ ਤਾਂ ਜਮਾਂ ਹੀ ਸ਼ਰਮ ਵਾਲਾ ਪੱਲਾ ਚੱਕਤਾ ਜੀ। ਧੰਨਵਾਦ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਸੁਨੀਲ ਬਾਂਸਲ ਜੀ।
ਸੁਨੀਲ ਬਾਂਸਲ ਜੀ, ਹਾਲਾਤ ਕੀ ਨੇ ਸ਼ਹਿਰ ਦੇ?
ਹਾਲਾਤ ਮਾੜੇ ਨੇ ਜੀ, ਸੜਕਾਂ ਦੇ ਹਾਲਾਤ ਮਾੜੇ ਨੇ ਜੀ। ਮੀਂਹ ਬਾਅਦ ਚ ਪੈਂਦਾ ਹੈ, ਪਹਿਲਾਂ ਭਰ ਜਾਂਦੀਆਂ ਨੇ। ਸਕੂਟਰੀਆਂ ਬਹੁਤ ਗਿਰਨ ਲੱਗ ਗਈਆਂ, ਲੇਡੀਜ਼ ਦੇ ਸੱਟਾਂ ਬਹੁਤ ਵੱਜਦੀਆਂ ਨੇ, ਕਿਉਂਕਿ ਕਾਬੂ ਕਰਨੀ ਔਖੀ ਹੋ ਜਾਂਦੀ ਹੈ। ਬਜਰੀ ਦੇਖੋ, ਨੀਚੇ ਦੇਖੋ ਕੀ ਹਾਲ ਹੋਇਆ ਹੋਇਆ ਸੜਕ ਦਾ ਜੀ। ਹੁਣ ਤਾਂ ਬਿਲਕੁਲ ਟੁੱਟੀ ਹੋਈ ਹੈ ਜੀ ਸੜਕ। ਸੜਕ ਦਾ ਇਹ ਸਾਰੇ ਸਮਾਣੇ ਦੀਆਂ ਸੜਕਾਂ ਬਣਨੀਆਂ ਚਾਹੀਦੀਆਂ ਨੇ ਟੌਪ ਦੇ ਟੌਪ।
ਲੱਗਦਾ ਨਹੀਂ 4 ਸਾਲ ਹੋ ਗਏ, ਹਾਲੇ ਤੱਕ ਕੋਈ ਹਾਲਾਤ ਨਹੀਂ?
ਨਾ, ਕੁਝ ਵੀ ਨਹੀਂ ਹੋਇਆ ਜੀ। ਦੱਸੋ ਤੁਸੀਂ, ਤੁਸੀਂ ਵੀ ਉਰੇ ਰਹਿੰਦੇ ਹੋ, ਤੁਸੀਂ ਦੱਸੋ ਵੀ ਕੋਈ ਕੰਮ ਨਹੀਂ ਹੈਗਾ, ਕੋਈ ਕਾਰ ਨਹੀਂ ਹੈਗਾ ਜੀ ਉਰੇ।
ਹਾਂਜੀ ਅਜੇ ਜੀ, ਤੁਸੀਂ ਕੀ ਕਹੋਗੇ? ਤੁਹਾਡੇ ਕੋਲ ਸਾਰੇ ਦਿਨ ਉਰੇ ਗਾਹਕ ਆਉਂਦੇ ਨੇ ਉਰੇ।
ਗਾਹਕ ਪਰੇਸ਼ਾਨ ਨੇ ਜੀ, ਸਾਡਾ ਕੰਮ ਕਾਫੀ ਘਟ ਗਿਆ। ਗਾਹਕ ਆਉਣਾ ਪਸੰਦ ਨਹੀਂ ਕਰਦਾ, ਅਗਲਾ ਕਹਿੰਦਾ ਟੁੱਟੀਆਂ ਸੜਕਾਂ ਪਈਆਂ ਨੇ, ਇੱਧਰ ਆਇਆ ਨਹੀਂ ਜਾਂਦਾ ਹੈਗਾ। ਬਹੁਤ ਵੱਡੇ ਵੱਡੇ ਖੱਡੇ ਪਏ ਪਏ ਨੇ। ਸਕੂਟਰੀ ਚਲਾਉਣ ਦੇ ਵਿੱਚ, ਬਾਈਕ ਚਲਾਉਣ ਦੇ ਵਿੱਚ ਬੜੀ ਦਿੱਕਤ ਆਉਂਦੀ ਹੈ ਸਾਰਿਆਂ ਨੂੰ।
ਜਦੋਂ ਮੀਂਹ ਪੈਂਦਾ ਉਦੋਂ ਕੀ ਹਾਲਾਤ ਹੁੰਦੇ ਨੇ?
ਬਹੁਤ ਬੁਰਾ ਹਾਲਾਤ ਹੁੰਦਾ ਜੀ, ਜਦ ਬਹੁਤ ਪਾਣੀ ਜਲਦੀ ਭਰਦਾ ਹੈਗਾ, ਬਾਰਿਸ਼ ਬਾਅਦ 'ਚ ਸ਼ੁਰੂ ਹੁੰਦੀ, ਸਭ ਤੋਂ ਪਹਿਲਾਂ ਇਸੇ ਰੋਡ ਉੱਤੇ ਪਾਣੀ ਖੜਦਾ ਹੈ।
ਖੜਦਾ ਹੈ। ਕੋਈ ਦਿੱਤਾ ਕੋਈ ਸ਼ਿਕਾਇਤ ਵਗੈਰਾ, ਕੋਈ ਐਪਲੀਕੇਸ਼ਨ?
ਨਹੀਂ, ਐਪਲੀਕੇਸ਼ਨ ਤਾਂ ਦਿੱਤੀ, ਵੈਸੇ ਕਈ ਵਾਰੀ ਗੱਲ ਹੋਈ ਹੈਗੀ ਹੈ, ਲੇਕਿਨ ਹਰ ਵਾਰ ਉਹੀ ਲਾਰਾ, ਫੰਡ ਦੀ ਦਿੱਕਤ।
ਕੋਈ ਵਾਰਡ ਦਾ ਐਮਸੀ?
ਵਾਰਡ ਦੇ ਐਮਸੀ ਨਾਲ ਵੀ ਗੱਲ ਹੋਈ ਸੀ, ਉਹ ਵੀ ਕਹਿੰਦਾ ਮੈਂ ਕਿਹਾ ਹੈਗਾ ਬਣਾ ਦਾਂਗੇ, ਲੇਕਿਨ 4 ਸਾਲ ਹੋ ਗਏ, ਕੋਈ ਸੁਣਵਾਈ ਨਹੀਂ।
ਮਤਲਬ ਕਿ ਸਾਰੇ ਟਾਈਮ ਪਾਸ ਕਰ ਰਹੇ ਨੇ।
ਸਾਰੇ ਟਾਈਮ ਪਾਸ ਕਰ ਰਹੇ ਨੇ।
ਤਾਂ ਇਹ ਉਹ ਤਸਵੀਰ ਹੈ ਕਿ ਜਿਹੜੀ ਇਸ ਸੜਕਾਂ ਦੇ ਕਾਰਨ ਵਿਅਕਤੀ ਦਾ ਸ਼ੀਸ਼ਾ ਟੁੱਟਿਆ ਹੈ, ਤਾਂ ਜਿਸ ਤੋਂ ਬਾਅਦ ਇਹ ਵਿਅਕਤੀ ਵੀ ਜਿਹੜਾ ਹੁਣ ਖਫਾ ਹੁੰਦਾ ਦਿਖਾਈ ਦਿੰਦਾ ਹੈ। ਦੇਖ ਸਕਦੇ ਹੋ ਕਿ ਦੁਕਾਨਦਾਰ ਜਿਹੜੇ ਨੇ ਕਿੰਨੇ ਕੁ ਜ਼ਿਆਦਾ ਪਰੇਸ਼ਾਨ ਨੇ, ਤਾਂ ਇਸ ਰੋਡ ਕਰਕੇ ਹੀ ਜਿਹੜਾ ਲਗਾਤਾਰ ਹਾਲਾਤ ਜਿਹੜੇ ਨੇ ਇਹੋ ਜਿਹੇ ਬਣੇ ਹੋਏ ਨੇ। ਤਾਂ ਇੱਕ ਵਿਅਕਤੀ ਦਾ ਕਹਿਣਾ ਹੈ ਕਿ ਜਦੋਂ ਇਲੈਕਸ਼ਨਾਂ ਤੋਂ ਪਹਿਲਾਂ ਹੀ ਮੌਜੂਦਾ ਜਿਹੜਾ ਐਮਐਲਏ ਚੇਤਨ ਸਿੰਘ ਜੋੜਾ ਮਾਜਰਾ, ਉਹ ਗੱਡੀ ਦੇ ਵਿੱਚ ਇੱਕ ਬੋਰੀ ਰੱਖਿਆ ਕਰਦਾ ਸੀ, ਤਾਂ ਹੁਣ ਉਸ ਬੋਰੀ ਨੂੰ ਤਾਂ ਉਸ ਵੱਲੋਂ ਜਿਹੜਾ ਪਰਾਂ ਸਿੱਟ ਦਿੱਤਾ ਜਾਂਦਾ ਹੈ, ਤਾਂ ਹੁਣ ਜਿਹੜੇ ਉਸ ਨੂੰ ਇਹ ਖੱਡੇ ਜਿਹੜੇ ਨੇ ਨਹੀਂ ਦਿਖਦੇ। ਅਸਲ ਦੇ ਵਿੱਚ ਲੋਕ ਵੀ ਇੰਨੇ ਕੁ ਜ਼ਿਆਦਾ ਖਫਾ ਨੇ। ਤਾਂ ਦੂਜੇ ਪਾਸੇ ਇਸ ਵਿਅਕਤੀ ਦਾ ਕਹਿਣਾ ਹੈ ਕਿ ਸਮਾਣੇ ਦੇ ਵਿੱਚ ਰੋਜ਼ 10 ਤੋਂ 12 ਬੰਦਿਆਂ ਦੀ ਜਿਹੜੀਆਂ ਡੈੱਡ ਬੋਡੀਆਂ ਇਸ ਸ਼ਮਸ਼ਾਨ ਘਾਟ ਦੇ ਵਿੱਚ ਵੀ ਆਉਂਦੀਆਂ ਨੇ, ਤਾਂ ਫਿਰ ਵੀ ਇਸ ਰੋਡ ਨੂੰ ਜਿਹੜਾ ਸਰਕਾਰ ਵੱਲੋਂ ਅਣਗਹਿਲਿਆ ਕੀਤਾ ਜਾਂਦਾ ਹੈ। ਤਾਂ ਦੂਜੇ ਪਾਸੇ ਇੱਕ ਵਿਅਕਤੀ ਦਾ ਸਾਡੇ ਕੋਲ ਇੱਕ ਆ ਕੇ ਕਹਿਣਾ ਹੈ ਕਿ ਸਾਡੀ ਦੁਕਾਨ ਦਾ ਜਿਹੜੇ ਇੱਥੇ ਖੱਡੇ ਜਾ ਕੇ ਵੱਜਦੇ ਨੇ ਤਾਂ ਸਾਰਾ ਜਿਹੜਾ ਸ਼ੀਸ਼ਾ ਟੁੱਟ ਜਾਂਦਾ ਹੈ। ਤਾਂ ਉਸ ਤਸਵੀਰ ਵੀ ਜਿਹੜੀ ਦਿਖਾ ਦਿੱਤੀ ਜਾਵੇ, ਕਿਉਂਕਿ ਉੱਥੇ ਦੇ ਜਿਹੜੇ ਖੱਡੇ ਟੁੱਟਦੇ ਨੇ ਤਾਂ ਜਿਸ ਤੋਂ ਬਾਅਦ ਲੋਕ ਵੀ ਪਰੇਸ਼ਾਨ ਹੁੰਦੇ ਨੇ। ਤਾਂ ਫਿਲਹਾਲ ਸਾਨੂੰ ਦਿਓ ਤੁਸੀਂ ਹੁਣ ਇਜਾਜ਼ਤ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.